ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ, ਪਸ਼ੂ ਪਾਲਕਾਂ ਨੂੰ ਪਿਆਰ ਭਰੀ Sat Sri Akal. ਜਿਹੜਾ ਅੱਜ ਦਾ ਆਪਣਾ ਟੌਪਿਕ ਆ, ਤਾਜੀ ਮੱਝ, ਤਾਜੀ ਗਾਂ ਸੂਈ ਦੇ ਉੱਤੇ ਵੀ ਆਪਾਂ ਕੀ ਦੇਣਾ ਹੈ, ਕਿਵੇਂ ਆਪਾਂ ਉਹਦਾ ਦੁੱਧ ਦਾ ਉਤਪਾਦਨ ਕਰਨਾ ਹੈਗਾ, ਕਿਵੇਂ ਉਹਦਾ ਮੈਲਾ ਝੜ ਜੇ, ਉਹਦੇ ਵਿਸਤਾਰ ਦੇ ਨਾਲ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਇੱਕ ਛੋਟੀ ਜਿਹੀ ਜਾਣਕਾਰੀ ਤੁਹਾਨੂੰ ਹੋਰ ਦੇ ਰਹੇ ਆਂਗੇ ਵੀ ਜਿਸ ਤਰ੍ਹਾਂ ਮੇਰਾ ਹੁਣ ਚੈਨਲ ਚੱਲ ਰਿਹਾ Gurlabh Singh Bathinda, ਮੇਰੇ ਵੀਰ ਭਰਾ ਨੂੰ ਇਹ ਬੇਨਤੀ ਆ ਵੀ ਮੇਰੀ ਨਕਲ ਕਰਕੇ ਵੀਡੀਓ ਬਣਾ ਕੇ ਨਾ ਪਾਵੇ। ਮੈਂ ਜਿਹੜੀ ਵੀਡੀਓ ਪਾਉਣਾ, ਆਪਦੇ ਤਜਰਬੇ ਨਾਲ ਪਾਉਣਾ, ਆਪਦੇ ਵੇਰਵੇ ਨਾਲ ਪਾਉਣਾ ਔਰ ਬਣਾ ਕੇ ਪਾਉਣਾ। ਮੇਰੇ ਕੋਲੇ ਕੋਈ ਕੰਪਿਊਟਰ ਨਹੀਂ, ਕੋਈ ਮੇਰੇ ਕੋਲੇ ਕਿਤਾਬ ਨਹੀਂ, ਕੋਈ ਕੁਛ ਨਹੀਂ। ਮੇਰਾ 40 ਸਾਲ ਦਾ ਤਜਰਬਾ ਹੈਗਾ, ਉਹਦੇ ਮੁਤਾਬਕ ਹੀ ਮੈਂ ਪਾਉਣਾ। ਜਿਵੇਂ ਕਿ ਮੇਰੀ ਨਿੰਬੂਆਂ ਵਾਲੀ ਨੂੰ ਤੁਸੀਂ ਭਰਪੂਰ ਹੁੰਗਾਰਾ ਦਿੱਤਾ, ਲੱਖਾਂ ਦੀ ਤਾਦਾਦ ਦੇ ਵਿੱਚ ਪਹੁੰਚ ਗਈ ਉਹ। ਉਹਦੇ ਉੱਤੇ ਬੰਦੇ ਨੇ ਕੀ ਕੀਤਾ, ਉਹੀ ਪੁਰਾਣੇ ਨਿੰਬੂ ਰੱਖ ਲਏ ਮੇਜ਼ ਦੇ ਉੱਤੇ ਤੇ ਉਹੀ ਖੰਡ ਰੱਖ ਲਈ, ਉਹਦੀ ਚੱਕ ਕੇ ਭਾਈ ਉਹਨੇ ਵੀਡੀਓ ਪਾਤੀ। ਜਾਂ ਤਾਂ ਤੂੰ ਵੀਡੀਓ ਪਾਉਣੀ ਆ ਤਾਂ ਤੂੰ ਮੇਰੀ ਬਣਾਉਣ ਤੋਂ ਪਹਿਲਾਂ ਵੀਡੀਓ ਪਾ ਕੋਈ ਵੀ, ਫਿਰ ਤਾਂ ਹੈ ਤੇਰਾ ਫਾਇਦਾ ਵੀਡੀਓ ਪਾਉਣ ਦਾ, ਐਵੇਂ ਕੀ ਫਾਇਦਾ। ਫਿਰ ਮੈਂ ਭਾਰ ਦੇ ਉੱਤੇ ਪਾਈ, ਉਹਨੇ ਉਹਦੀ ਕਾਪੀ ਕਰਕੇ 20 ਪੁੜੀਆਂ ਦੀ ਉਹ ਪਾਤੀ, ਉਹਨੇ ਦੋ ਕਾਪੀਆਂ ਕਰੀਆਂ। ਉਸ ਵੀਰ ਤੱਕ ਮੇਰੀ ਬੇਨਤੀ ਆ ਵੀ ਤੂੰ ਵੀ ਚੈਨਲ ਚਲਾ ਤੇ ਤੂੰ ਵੀ ਆਪਦਾ ਕੰਮ ਕਾਰੋਬਾਰ ਤੋਰ। ਗੱਲ ਕਰ, ਕਿਸੇ ਦੀ ਨਕਲ ਕਰਕੇ ਵੀਰ ਜੀ ਨਹੀਂ ਚੱਲੀਦਾ ਹੁੰਦਾ। ਜੇ ਚੱਲਣਾ ਹੈ ਤਾਂ ਤਜਰਬੇ ਮੁਤਾਬਕ ਚੱਲੋ। ਹੁਣ ਮੇਰੀ ਉਮਰ 61 ਸਾਲ ਦੀ ਜਾ ਰਹੀ ਹੈ ਜੀ। ਮੈਂ ਸਾਰਾ ਉਮਰ ਦਾ ਮੇਰੇ ਕੋਲੇ ਪਸ਼ੂਆਂ ਦਾ ਤਜਰਬਾ ਹੈ, ਹੁਣ ਵੀ ਪਸ਼ੂਆਂ ਦਾ ਤਜਰਬਾ ਹੈ। ਮੈਂ ਆਪਦੇ ਤਜਰਬੇ ਮੁਤਾਬਕ ਪਾਉਣੀ ਆਗੀ, ਖੋਜ ਕਰਕੇ ਪਾਉਣੀ ਆ ਔਰ ਡੈਮੋ ਦਿਖਾ ਕੇ ਪਾਉਣੀ ਆ। ਮੈਂ ਪਹਿਲਾਂ ਮੈਂ ਆਪਦਾ ਖਰਚਾ ਕਰਦਾ, ਡੈਮੋ ਦਿਖਾਉਣਾ, ਫਿਰ ਮੈਂ ਤੁਹਾਨੂੰ ਵੀਡੀਓ ਬਣਾ ਕੇ ਪਾਉਣਾ। ਔਰ ਇਸ ਦੇ ਬਾਰੇ ਤੁਸੀਂ ਮੈਥੋਂ ਪੁੱਛ ਵੀ ਸਕਦੇ ਹੋ ਫੋਨ ਕਰਕੇ ਵੀ ਅੰਕਲ ਜੀ, ਤੂੰ ਸਾਨੂੰ ਆਹ ਦੱਸਿਆ ਇਹਦੇ ਬਾਰੇ, ਗੁਲਕੰਦ ਬਾਰੇ, ਇਹਦੇ ਦੱਸ ਵੀ ਕੀ ਫਾਇਦੇ ਆ। ਅਗਰ ਸਾਨੂੰ ਪਤਾ ਹੋਊਗਾ ਤਾਂ ਅਸੀਂ ਵੀਡੀਓ 'ਚ ਦੱਸ ਸਕਦੇ ਹਾਂ ਵੀ ਇਹਦੇ ਇਹ ਫਾਇਦੇ ਨੇ। ਅਗਰ ਸਾਨੂੰ ਪਤਾ ਹੀ ਨਹੀਂ, ਕਿਸੇ ਦੀ ਨਕਲ ਕਰਕੇ ਪਾ ਲਈ, ਤਾਂ ਉਹਦਾ ਭਾਈ ਕੋਈ ਵੀਡੀਓ ਪਾਉਣ ਦਾ ਫਾਇਦਾ ਨਹੀਂ। ਮੇਰੇ ਉਸ ਵੀਰ ਭਰਾ ਨੂੰ ਮੇਰੀ ਬੇਨਤੀ ਆ ਵੀ ਨਕਲ ਮੇਰੀ ਨਾ ਕਰੋ, ਨਕਲ ਨਹੀਂ ਕਰਨੀ, ਤੁਸੀਂ ਆਪਦੀ ਵੀਡੀਓ ਆਪ ਪਾਓ ਭਾਈ ਤਿਆਰ ਕਰਕੇ, ਇਹ ਮੇਰੀ ਬੇਨਤੀ ਆ। ਹੁਣ ਅੱਜ ਦਾ ਆਪਣਾ ਟੌਪਿਕ ਆ, ਸੱਜਰ ਸੂਈ ਮੱਝ ਨੂੰ ਆਪਾਂ ਕੀ ਕੀ ਦੇਣਾ ਹੈ, ਕਿਵੇਂ ਕਿਵੇਂ ਦੇਣਾ ਹੈ ਤੇ ਕਦੋਂ ਦੇਣਾ ਹੈ, ਕਿਹੜੇ ਸਮੇਂ ਦੇਣਾ ਹੈ। ਜਦੋਂ ਆਪਣੀ ਮੱਝ ਨੂੰ ਕਮ ਸੇ ਕਮ ਵੀ 8 ਦਿਨ ਹੋ ਗਏ ਸੂਈ ਨੂੰ, 8 ਦਿਨ ਬਾਅਦ, 10 ਦਿਨ ਬਾਅਦ ਇਹਦਾ ਕੜ ਚੱਲਦਾ। ਕੜ ਚੱਲਣ ਤੋਂ ਪਹਿਲਾਂ ਆਪਾਂ ਉਹਨੂੰ ਕੀ ਦੇਣਾ ਹੈਗਾ ਵੀ ਉਹ ਸਹੀ ਸਾਫ਼ ਵੀ ਹੋ ਜੇ ਤੇ ਉਹ ਦੁੱਧ ਤੇ ਵੀ ਆ ਜੇ। ਵੀ ਇਸ ਤਰ੍ਹਾਂ ਦਾ ਟੌਪਿਕ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਆਪਾਂ ਸਾਰਿਆਂ ਨਾਲੋਂ ਪਹਿਲਾਂ ਲੈ ਲੈਣੀ ਆਗੀ 400 ਗ੍ਰਾਮ ਗੁਲਕੰਦ। ਦੂਜੇ ਨੰਬਰ ਤੇ ਆਪਾਂ ਲੈ ਲੈਣੀ ਆਗੀ ਤਾਗਾ ਮਿਸਰੀ।
ਇਹ ਵੀ ਲੈ ਲੈਣੀ ਆਪਾਂ 400 ਗ੍ਰਾਮ। ਤੀਜੇ ਨੰਬਰ ਤੇ ਆਪਾਂ 1 ਕਿਲੋ ਪਾਣੀ ਲੈ ਲੈਣਾ ਹੈਗਾ। ਇਹਨੂੰ ਆਪਾਂ ਕੀ ਕਰਨਾ ਹੈ, ਇਹਦੇ ਵਿੱਚ ਸਾਰੀਆਂ ਚੀਜ਼ਾਂ ਪਾ ਕੇ ਇਹਨੂੰ ਆਪਾਂ ਉਬਾਲ ਕੇ ਕਾੜ੍ਹਾ ਬਣਾ ਕੇ ਦੇ ਸਕਦੇ ਹਾਂਗੇ। ਔਰ ਇੱਕ ਬੇਨਤੀ ਇਹ ਆ ਗਈ ਮੇਰੀ, ਇਹ ਆਪਾਂ ਜਿਹੜਾ ਹੁਣ ਮੌਸਮ ਚੱਲ ਰਿਹਾ ਹੈ, ਆਪਾਂ ਗਾਂ ਨੂੰ ਨਹੀਂ ਦੇ ਸਕਦੇ ਕਾੜ੍ਹਾ। ਆਪਾਂ ਸੱਜਰ ਸੂਈ ਗਾਂ ਨੂੰ ਇਹ ਕਾੜ੍ਹਾ ਆਪਾਂ ਨਹੀਂ ਦੇ ਸਕਦੇ। ਅਗਰ ਤੁਸੀਂ ਗਾਂ ਸੂਈ ਵੀ ਆ, ਗਾਂ ਨੂੰ ਦੇਣਾ ਹੈ, ਇਹ ਮਟੀਰੀਅਲ ਦੇ ਸਕਦੇ ਹੋ। ਇਹਦੀ ਵਿਧੀ ਹੋਰ ਆ। ਇਹਦੀ ਵਿਧੀ ਇਹ ਆ ਵੀ ਇਹਦੇ ਵਿੱਚ ਆਪਾਂ ਪਾਣੀ ਪਾ ਲਿਆ, ਇਹਦੇ ਵਿੱਚ ਆਪਾਂ ਭੰਨ ਕੇ ਮਿਸਰੀ ਪਾਤੀ, ਇਹਦੇ ਵਿੱਚ ਆਪਾਂ ਭੰਨ ਕੇ ਗੁਲਕੰਦ ਪਾਤੀ। ਇਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਆਪਾਂ ਗਾਂ ਨੂੰ ਆਪਾਂ ਠੰਡਾ ਹੀ ਦੇਣਾ ਹੈਗਾ। ਇਹ ਆਪਾਂ ਗਰਮ ਕਰਕੇ ਨਹੀਂ ਦੇਣਾ। ਅਗਰ ਜੇ ਸਰਦੀ ਆ, ਸਰਦੀ ਦੇ ਵਿੱਚ ਆਪਣਾ ਪਸ਼ੂ ਸੂਇਆ, ਭਾਵੇਂ ਗਾਂ ਹੈ ਆਪਣੀ ਭਾਵੇਂ ਮੈਂਹ ਆ, ਉਹਨੂੰ ਤੁਸੀਂ ਕਾੜ੍ਹ ਕੇ ਦੇ ਸਕਦੇ ਹੋ। ਕਮ ਸੇ ਕਮ ਵੀ ਇਹ ਗੁਲਕੰਦ ਦੇ ਤੇ ਇਸ ਮਿਸਰੀ ਦੇ ਤੁਸੀਂ 10 ਕਾੜ੍ਹੇ ਦਿਓ। 10 ਕਾੜ੍ਹਿਆਂ ਦੇ ਨਾਲ ਭਰਪੂਰ ਦੁੱਧ ਤੇ ਆ ਜਾਊਗਾ। ਕਿਉਂ ਘੱਟੋ ਘੱਟ ਵੀ 10-12 ਦਿਨ ਲੱਗ ਜਾਂਦੇ ਆ ਪਸ਼ੂ ਨੂੰ ਦੁੱਧ ਤੇ ਆਉਣ ਦੇ, ਤੇ 10-12 ਦਿਨਾਂ ਦੇ ਵਿੱਚ ਆਪਾਂ ਉਹਨਾਂ ਨੂੰ ਕਾੜ੍ਹੇ ਦਿੱਤੇ। ਇਹ ਜਦੋਂ ਆਪਾਂ ਕਾੜ੍ਹੇ ਦਿੱਤੇ, ਨਾਲ ਦੀ ਨਾਲ ਪੀਕ ਦੁੱਧ ਤੇ ਜਿੱਥੇ ਉਹਨੇ ਆਉਣਾ ਹੋਊਗਾ ਭਾਈ, ਜਿੰਨਾ ਦੁੱਧ ਦੇਣਾ ਹੋਊਗਾ ਉਸ ਦੁੱਧ ਤੇ ਆ ਕੇ ਖੜੋ ਜਾਊਗਾ ਉਹ। ਇਹ ਬਹੁਤ ਗੁਲਕੰਦ ਗੁਣਾਕਾਰੀ ਚੀਜ਼ ਆ। ਇੱਕ ਤਾਂ ਇਹ ਠੰਡੀ ਆ, ਇੱਕ ਅੰਦਰੋਂ ਮੈਲ ਖੈਲ ਕੱਢਣ ਦੇ ਵਿੱਚ ਬਹੁਤ ਮਦਦ ਕਰਦੀ ਆ। ਇੱਕ ਇਹਦੇ ਨਾਲ ਕੀ ਹੁੰਦਾ, ਜਦੋਂ ਆਪਾਂ AI ਕਰਾਉਨੇ ਆ, ਟੀਕਾ ਭਰਾਉਨੇ ਆ, ਉਦੋਂ ਆਪਣਾ ਅੰਦਰ ਬਿਲਕੁਲ ਤਾਰਾਂ ਸਾਫ਼ ਹੁੰਦੀਆਂ ਗੀਆਂ ਇਹ ਕਾੜ੍ਹੇ ਦੇਣ ਦੇ ਨਾਲ। ਮਿਸਰੀ ਹੈਗੀ ਜਿਹੜੀ ਇਹ ਮਿਸਰੀ ਤੇ ਗੁਲਕੰਦ ਦੇ ਕਾੜ੍ਹਿਆਂ ਦੇ ਨਾਲ ਬਿਲਕੁਲ ਓਕੇ ਹੋ ਜਾਂਦਾ ਪਸ਼ੂ ਆਪਣਾ, ਤੇ ਪਸ਼ੂ ਗਾਹਾਂ ਜਦੋਂ ਸਮਰਨ ਦੇ ਵਿੱਚ ਵੀ ਆਪਣਾ ਪਹਿਲੇ ਟੀਕੇ ਤੇ ਹੀ ਰਹਿ ਜਾਊਗਾ। ਅਗਰ ਉਹਦੇ ਗੰਦਮੰਦ ਹੋਇਆ, ਉਹਦੇ ਕੀ ਕਾਰਨ ਹੁੰਦੇ ਨੇ? ਜੇ ਆਪਾਂ ਫਰਜ਼ ਕਰੋ ਨਹੀਂ ਦਿੰਦੇ ਦੁੱਧ ਤੇ ਆਪਣਾ ਪਸ਼ੂ ਫਿਰ ਵੀ ਹੋਊਗਾ, ਦੁੱਧ ਆਪਣਾ ਪਸ਼ੂ ਦੇਊਗਾ। ਇੱਕ ਤਾਂ ਦੁੱਧ ਦੀ ਤਾਦਾਦ ਘਟੂਗੀ ਆਪਣੀ। ਦੂਜੀ ਗੱਲ ਇਹ ਹੈਗੀ ਵੀ ਆਪਣਾ ਜਦੋਂ ਬਾਰ-ਬਾਰ ਬਾਰ ਬਾਰ ਰਿਪੀਟਰ ਹੋ ਜਾਊਗਾ ਪਸ਼ੂ ਉਹ, ਜਦੋਂ ਉਹਦੇ ਅੰਦਰ ਜੇਰ ਹੋਊਗੀ, ਗੰਦਮੰਦ ਹੋਊਗਾ, ਬੁਖਾਰ ਵੀ ਚੜੂਗਾ ਪਸ਼ੂ ਨੂੰ, ਪਸ਼ੂ ਨੂੰ ਬੁਖਾਰ ਵੀ ਚੜੂਗਾ ਔਰ ਦੁੱਧ ਵੀ ਘੱਟ ਦੇਊਗਾ ਔਰ ਹੌਂਕੂਗਾ ਵੀ। ਉਹਦੇ ਨਾਲ ਫਿਰ ਕੀ ਆ, ਜਦੋਂ ਆਪਾਂ ਟੀਕਾ ਭਰਾਉਣੇ ਆ, ਆਪਾਂ ਕਹਿ ਦੇਣਾ ਯਾਰ ਡਾਕਟਰ ਸਾਹਿਬਾਨ ਤੋਂ ਫਲਾਣੇ ਤੋਂ ਟੀਕਾ ਭਰਾਇਆ ਸੀ, ਆਪਣਾ ਤਾਂ ਪਸ਼ੂ ਰਿਹਾ ਨਹੀਂ। ਉਹਦੇ 'ਚ ਆਪਾਂ ਇਹ ਤਾਂ ਵੇਖਦੇ ਨਹੀਂ ਵੀ ਆਪਾਂ ਉਹਨੂੰ ਦਿੱਤਾ ਤਾਂ ਕੁਛ ਹੈ ਨਹੀਂ ਭਾਈ, ਆਪਾਂ ਉਹਨੂੰ ਕੁਛ ਨਹੀਂ ਦਿੱਤਾ। ਜਦੋਂ ਸੂਇਆ, ਸੂ ਕੇ ਨਾਲ ਦੀ ਨਾਲ ਆਪਾਂ ਤਾਂ ਉਹਨੂੰ ਕਹਿ ਤਾ ਵੀ ਦੁੱਧ ਕੱਢੀ ਚੱਲੋ ਤੇ ਰੱਖੀ ਚੱਲੋ, ਕੱਢੀ ਚੱਲੋ ਤੇ ਰੱਖੀ ਚੱਲੋ। ਉਹਦੇ ਤੇ ਭਾਈ ਜੜੀਆਂ ਬੂਟੀਆਂ ਦੇ ਮਤਲਬ ਤੁਸੀਂ ਇਹ ਤਜਰਬੇ ਜਿਹੜੀਆਂ ਮੈਂ ਤੁਹਾਨੂੰ ਵੀਡੀਓ ਵਿਖਾਉਣਾ ਹੈ। ਬਹੁਤ ਬਹੁਤ ਧੰਨਵਾਦ।